ਆਪਣੀ ਰਾਖੀ ਆਪ ਕਰੋ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਮੈਂ ਪਾਲਚੰਦ, BKU ਏਕਤਾ ਆਜ਼ਾਦ ਤੋਂ। ਅੱਜ ਮਾਈਨਿੰਗ ਪ੍ਰਸ਼ਾਸਨ ਸਾਡੇ ਪਿੰਡ ਪਹੁੰਚਿਆ ਹੈ ਤੇ ਉਹ ਸਾਡੇ ਇੱਕ ਰਿਟਾਇਰ ਫੌਜੀ ਨੇ ਗੁਰਜੀਤ ਸਿੰਘ, ਉਹ ਆਪਦੇ ਖੇਤ ਚੋਂ ਮਿੱਟੀ ਚੁੱਕ ਰਹੇ ਸੀ, ਜਦੋਂ ਕਿ ਇਹ ਸਾਰੀ ਮਿੱਟੀ ਹੈ ਜਿਹੜੀ ਇਹ ਘੱਗਰ ਦਰਿਆ ਤੇ ਜਾ ਰਹੀ ਹੈ। ਉੱਥੇ ਜਦੋਂ ਲੋੜ ਸੀ ਉਦੋਂ ਤਾਂ ਉਰੋਂ ਮਿੱਟੀ ਮੰਗਵਾ ਲੈਂਦੇ ਸੀ। ਅੱਜ ਮਾਈਨਿੰਗ ਵਿਭਾਗ ਵਾਲੇ ਉਹਨਾਂ ਤੇ ਪਰਚਾ ਦਰਜ ਕਰਨ ਆਏ ਨੇ ਤੇ
ਮੈਂ ਧਰਮਪਾਲ ਸਿੰਘ, BKU ਏਕਤਾ ਉਗਰਾਹਾਂ ਦਾ ਸਾਬਕਾ ਪਿੰਡ ਇਕਾਈ ਦਾ ਪ੍ਰਧਾਨ ਆ। ਆਪਣੇ ਗੁਰਜੀਤ ਸਿੰਘ ਜਿਹੜਾ ਸਾਬਕਾ ਫੌਜੀ ਹੈ, ਇਹ ਆਪਦੇ ਖੇਤ ਚੋਂ ਮਿੱਟੀ ਚੱਕ ਰਿਹਾ। ਇਹਦਾ ਟਿੱਬਾ ਹੈ, ਖੇਤ ਉੱਚਾ ਹੈ, ਫਸਲ ਹੁੰਦੀ ਨਹੀਂ ਹੈਗੀ। ਇਸ ਕਰਕੇ ਜਦੋਂ ਘੱਗਰ ਤੇ ਮਿੱਟੀ ਦੀ ਲੋੜ ਸੀ, ਹੜ੍ਹ ਆਏ ਨੇ, ਸਾਰੀ ਮਿੱਟੀ ਇਸੇ ਟਿੱਬੇ ਤੋਂ ਜਾਂਦੀ ਰਹੀ ਹੈ। ਕਿਸੇ ਪ੍ਰਸ਼ਾਸਨ ਨੇ ਨਹੀਂ ਰੋਕਿਆ, ਕਿਸੇ ਹੋਰ ਨੇ ਨਹੀਂ ਰੋਕਿਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਮਿੱਟੀ ਇਸੇ ਤਰ੍ਹਾਂ ਚੱਕੀ ਜਾਵੇ, ਇਹਨਾਂ ਤੇ ਕੋਈ ਪਰਚਾ ਨਾ ਹੋਵੇ, ਇਹਨਾਂ ਦੀ ਕੋਈ JCB ਤੇ ਪਰਚਾ ਨਾ ਹੋਵੇ। ਜਿਹੜਾ ਇਹਨਾਂ ਨੇ ਕੋਈ ਕਾਰਵਾਈ ਕੀਤੀ ਹੈ, ਉਹਨੂੰ ਇੱਥੇ ਸਾਰੀ ਜਿਹੜੀ ਵੀਡੀਓ ਫਿਲਮ ਬਣਾਈ ਹੈ, ਉਹਨੂੰ ਡਿਲੀਟ ਕਰਕੇ ਸਾਨੂੰ ਲਿਖਤੀ ਰੂਪ ਦੇ ਵਿੱਚ ਫੈਸਲਾ ਦੇ ਕੇ ਜਾਣ। ਸਾਡਾ ਕੋਈ ਇਹਨਾਂ ਨਾਲ ਵੈਰ ਵਿਰੋਧ ਨਹੀਂ।